ਯੂਪੀ ਦੇ ਰਾਏਬਰੇਲੀ ਦੇ ਕੋਲ ਇੱਕ ਪਿੰਡ ਪੈਂਦਾ ਹੈ ਜਿਸ ਦਾ ਨਾਮ ਹੈ ਭੋਜਪੁਰ, ਜਿੱਥੇ ਬਤਲੋ ਖਾਨ ਦਾ ਪਰਿਵਾਰ ਰਹਿੰਦਾ ਸੀ। ਇੱਕ ਦਿਨ ਬਤਲੋ ਖਾਨ ਨੇ ਕਾਫੀ ਡਰਿੰਕ ਕੀਤੀ ਹੋਈ ਸੀ, ਇਸ ਲਈ ਉਹ ਸਿੱਧਾ ਆਪਣੇ ਕਮਰੇ ਦੇ ਵਿੱਚ ਸੌਣ ਚਲਾ ਜਾਂਦਾ ਹੈ। ਤਦ ਉਸ ਦੀ ਨੂੰਹ ਵੀ ਸੌਣ ਜਾ ਰਹੀ ਹੁੰਦੀ ਹੈ। ਉਸੇ ਸਮੇਂ ਹੀ ਉਹਦੀ ਸੱਸ ਉਸ ਨੂੰ ਕਹਿੰਦੀ ਹੈ ਕਿ ਤੂੰ ਪਾਪਾ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਨੂੰ ਕੋਈ ਚਾਹ ਦੁੱਧ ਪੁੱਛ ਕੇ ਆ, ਅੱਜ ਉਹਨਾਂ ਦੀ ਤਬੀਅਤ ਥੋੜੀ ਖਰਾਬ ਲੱਗ ਰਹੀ ਹੈ। ਸ਼ਬਨਮ ਜਿਵੇਂ ਹੀ ਆਪਣੇ ਸਹੁਰੇ ਦੇ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਮਗਰੋਂ ਉਸ ਦੀ ਸੱਸ ਦਰਵਾਜ਼ਾ ਬੰਦ ਕਰ ਦਿੰਦੀ ਹੈ। ਸ਼ਬਨਮ ਜਦੋਂ ਇਹ ਦੇਖਦੀ ਹੈ ਤਾਂ ਉਹਦੇ ਹੋਸ਼ ਉੱਡ ਜਾਂਦੇ ਨੇ। ਇਸ ਤੋਂ ਪਹਿਲਾਂ ਕਿ ਉਹ ਕੁਝ ਸਮਝ ਸਕਦੀ, ਬਤਲੋ ਖਾਂ ਉਹਦੀ ਬਾਂਹ ਫੜ ਕੇ ਉਸ ਨੂੰ ਬੈੱਡ ਦੇ ਉੱਤੇ ਖਿੱਚ ਦਿੰਦਾ ਹੈ ਤੇ ਫਿਰ ਉਹ ਇੱਕ ਹੀ ਝਟਕੇ ਦੇ ਨਾਲ ਉਹਦੇ ਸਾਰੇ ਕੱਪੜੇ ਪਾੜ ਦਿੰਦਾ ਹੈ। ਸ਼ਬਨਮ ਇਹ ਦੇਖ ਕੇ ਬਹੁਤ ਹੈਰਾਨ ਹੁੰਦੀ ਹੈ ਕਿ ਇਹ ਉਹਦੇ ਨਾਲ ਕੀ ਹੋ ਰਿਹਾ ਸੀ। ਬਤਲੋ ਖਾਨ ਹੁਣ ਉਹਦੇ ਨਾਲ ਜ਼ਬਰਦਸਤੀ ਸੰਬੰਧ ਬਣਾਉਣਾ ਲੱਗ ਪੈਂਦਾ ਹੈ। ਸ਼ਬਨਮ ਬਥੇਰਾ ਹੱਥ ਪੈਰ ਮਾਰਦੀ ਹੈ ਪਰ ਉਹਦਾ ਵੱਸ ਨਹੀਂ ਚੱਲਦਾ, ਕਿਉਂਕਿ ਉਸ ਦਿਨ ਬਤਲੋ ਖਾਨ ਦੇ ਉੱਪਰ ਸ਼ੈਤਾਨ ਸਵਾਰ ਸੀ। ਸ਼ਬਨਮ ਕਮਰੇ ਦੇ ਅੰਦਰ ਹੀ ਰੋਂਦੀ ਕਰਲਾਉਂਦੀ ਹੈ, ਪਰ ਉਹਦੀ ਕੋਈ ਵੀ ਤਕਲੀਫ ਸੁਣਨ ਵਾਲਾ ਨਹੀਂ ਸੀ। ਕਰੀਬ ਅੱਧੇ ਘੰਟੇ ਤੱਕ ਉਹਦਾ ਸਹੁਰਾ ਉਹਦੇ ਨਾਲ ਜਬਰਨ ਅਵੈਧ ਸੰਬੰਧ ਬਣਾਉਂਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਛੱਡ ਦਿੰਦਾ ਹੈ। ਥੋੜੀ ਦੇਰ ਬਾਅਦ ਹੀ ਉਸ ਦੀ ਸੱਸ ਦਰਵਾਜ਼ਾ ਖੋਲ੍ਹਦੀ ਹੈ ਤੇ ਸ਼ਬਨਮ ਨੂੰ ਰੋਂਦੀ ਕਰਲਾਉਂਦੀ ਨੂੰ ਨਾਲ ਲੈ ਜਾਂਦੀ ਹੈ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ ਰਾਏਬਰੇਲੀ ਦੇ ਲਾਗੇ ਪੈਂਦਾ ਇੱਕ ਪਿੰਡ ਭੋਜਪੁਰ ਦੀ ਹੈ, ਜਿੱਥੇ ਇੱਕ ਕਲਯੁਗੀ ਸਹੁਰੇ ਨੇ ਆਪਣੇ ਨੂੰਹ ਦੇ ਨਾਲ ਤਿੰਨ ਮਹੀਨੇ ਤੱਕ ਉਸ ਦਾ ਸ਼ੋਸ਼ਣ ਕੀਤਾ ਸੀ। ਇਸ ਖੇਲ ਦੇ ਵਿੱਚ ਉਹਦੀ ਸੱਸ ਵੀ ਸ਼ਾਮਿਲ ਸੀ। ਇਸ ਘਟਨਾ ਦੇ ਆਖਿਰ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਨੂੰ ਸੁਣ ਕੇ ਲੋਕਾਂ ਦੇ ਰੋਂਗਟੇ ਖੜੇ ਹੋ ਗਏ ਸਨ। ਇਸ ਲਈ ਵੀਡੀਓ ਨੂੰ ਤੁਸੀਂ ਆਖਿਰ ਤੱਕ ਜ਼ਰੂਰ ਵੇਖਿਓ। ਕ੍ਰਾਈਮ ਦੀ ਕਹਾਣੀ ਵਿੱਚ ਤੁਹਾਡਾ ਸਵਾਗਤ ਹੈ। ਦਿਨ ਸੀ ਉੱਨੀ ਜੁਲਾਈ ਸੰਨ ਦੋ ਹਜ਼ਾਰ ਚੌਦਾਂ ਦਾ। ਉੱਤਰ ਪ੍ਰਦੇਸ਼ ਦਾ ਇੱਕ ਪਿੰਡ ਹੈ ਭੋਜਪੁਰ। ਭੋਜਪੁਰ ਵਿੱਚ ਬਤਲੋ ਖਾਨ ਦਾ ਪਰਿਵਾਰ ਰਹਿੰਦਾ ਸੀ, ਜਿਸ ਦੇ ਪਰਿਵਾਰ ਦੇ ਵਿੱਚ ਉਸ ਦੀ ਪਤਨੀ ਤੋਂ ਇਲਾਵਾ ਉਸ ਦਾ ਇੱਕ ਪੁੱਤਰ ਸੀ ਜਿਸ ਦਾ ਨਾਮ ਸੀ ਵਸੀਮ ਖਾਨ। ਬਤਲੋ ਖਾਨ ਆਪਣਾ ਪਰਿਵਾਰ ਦਾ ਖਰਚਾ ਆਟੋ ਚਲਾ ਕੇ ਕਰਦਾ ਸੀ, ਜਦਕਿ ਉਹਦਾ ਜਿਹੜਾ ਮੁੰਡਾ ਸੀ ਉਹ ਰਾਏਬਰੇਲੀ ਦੇ ਵਿੱਚ ਇੱਕ ਗੈਸ ਏਜੰਸੀ ਦੇ ਵਿੱਚ ਕੰਮ ਕਰਦਾ ਸੀ। ਬਤਲੋ ਖਾਨ ਇੰਨਾ ਨਹੀਂ ਕਮਾਉਂਦਾ ਸੀ ਕਿ ਜਿਸ ਨਾਲ ਉਸਦੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ, ਕਿਉਂਕਿ ਉਹਨਾਂ ਦੀ ਅੱਧੀ ਕਮਾਈ ਜਿਹੜੀ ਸੀ ਉਹਦੇ ਖਾਣ ਪੀਣ ਦੇ ਵਿੱਚ ਹੀ ਨਿਕਲ ਜਾਂਦੀ ਸੀ। ਇਹਨਾਂ ਦਾ ਪਰਿਵਾਰ ਇਸੇ ਕਰਕੇ ਹੀ ਨਾਰਾਜ਼ ਸੀ ਕਿ ਬਤਲੋ ਖਾਨ ਬਹੁਤ ਸ਼ਰਾਬ ਪੀਂਦਾ ਸੀ, ਜਦਕਿ ਇਹਦਾ ਜਿਹੜਾ ਪੁੱਤਰ ਸੀ ਵਸੀਮ ਖਾਨ, ਉਹ ਸਾਰੀ ਦੀ ਸਾਰੀ ਆਪਣੀ ਤਨਖਾਹ ਆਪਣੀ ਮਾਂ ਨੂੰ ਲਿਆ ਕੇ ਦਿੰਦਾ ਸੀ। ਜ਼ਿੰਦਗੀ ਇਸੇ ਤਰ੍ਹਾਂ ਹੀ ਲੰਘਦੀ ਜਾ ਰਹੀ ਸੀ, ਪਰ ਵਸੀਮ ਖਾਨ ਹੁਣ ਜਵਾਨ ਹੋ ਚੁੱਕਿਆ ਸੀ। ਉਸਦੇ ਘਰ ਵਾਲੇ ਉਸਦੇ ਲਈ ਰਿਸ਼ਤਾ ਲੱਭ ਰਹੇ ਸਨ। ਫਿਰ ਇੱਕ ਦਿਨ ਉਹਨਾਂ ਦਾ ਰਿਸ਼ਤੇਦਾਰ ਹੀ ਕੋਈ ਉਸਦੇ ਲਈ ਇੱਕ ਰਿਸ਼ਤਾ ਲੈ ਕੇ ਆਉਂਦਾ ਹੈ, ਜੋ ਲਾਗੇ ਦਾ ਇੱਕ ਪਿੰਡ ਪੈਂਦਾ ਸੀ ਉੱਚਾ ਗਾਉਂ। ਉੱਥੋਂ ਦਾ ਇੱਕ ਪਰਿਵਾਰ ਰਹਿੰਦਾ ਸੀ ਜਿਨ੍ਹਾਂ ਦੀ ਇੱਕ ਕੁੜੀ ਸੀ ਜਿਸ ਦਾ ਨਾਮ ਸੀ ਸ਼ਬਨਮ। ਸ਼ਬਨਮ ਜੋ ਕੁੜੀ ਸੀ ਉਹ ਵੇਖਣ 'ਚ ਬਹੁਤ ਸੁੰਦਰ ਸੀ, ਬਸ ਥੋੜਾ ਇਹੀ ਸੀ ਕਿ ਉਹਦਾ ਪਰਿਵਾਰ ਜਿਹੜਾ ਸੀ ਉਹ ਥੋੜਾ ਗਰੀਬ ਸੀ। ਹੁਣ ਵਸੀਮ ਖਾਨ ਦਾ ਪਰਿਵਾਰ ਉਸ ਲੜਕੀ ਨੂੰ ਵੇਖਣ ਵਾਸਤੇ ਜਾਂਦੇ ਨੇ ਉਹਨਾਂ ਦੇ ਪਿੰਡ।
ਲੜਕੀ ਇੰਨੀ ਸੋਹਣੀ ਸੀ ਕਿ ਵਸੀਮ ਖਾਨ ਪਹਿਲੀ ਨਜ਼ਰ ਦੇ ਵਿੱਚ ਹੀ ਉਸ ਨੂੰ ਪਸੰਦ ਕਰ ਦਿੰਦਾ ਹੈ। ਕਰੀਬ ਤਿੰਨ ਮਹੀਨੇ ਬਾਅਦ ਵਸੀਮ ਖਾਨ ਤੇ ਸ਼ਬਨਮ ਦਾ ਵਿਆਹ ਹੋ ਜਾਂਦਾ ਹੈ। ਉਹਨਾਂ ਦਾ ਵਿਆਹ ਦੀ ਲਾਈਫ ਬਹੁਤ ਵਧੀਆ ਚੱਲ ਰਹੀ ਹੁੰਦੀ ਹੈ। ਇਸੇ ਤਰ੍ਹਾਂ ਹੀ ਸਾਲ ਗੁਜ਼ਰਦਾ ਹੈ, ਡੇਢ ਸਾਲ ਗੁਜ਼ਰਦਾ ਹੈ, ਫਿਰ ਦੋ ਸਾਲ ਗੁਜ਼ਰਦੇ ਹਨ। ਇਹਨਾਂ ਦੋਵਾਂ ਸਾਲਾਂ ਦੇ ਵਿੱਚ ਸ਼ਬਨਮ ਦਾ ਕੋਈ ਵੀ ਬੱਚਾ ਨਹੀਂ ਹੁੰਦਾ, ਜਿਸ ਦੀ ਟੈਨਸ਼ਨ ਉਸ ਦੀ ਸੱਸ ਨੂੰ ਹੋਣ ਲੱਗ ਜਾਂਦੀ ਹੈ। ਹਾਲਾਂਕਿ ਵਸੀਮ ਤੇ ਸ਼ਬਨਮ ਨੇ ਮਿਲ ਕੇ ਕਈ ਡਾਕਟਰਾਂ ਨੂੰ ਦੱਸਿਆ, ਕਈ ਤਰ੍ਹਾਂ ਦੇ ਇਲਾਜ ਕਰਵਾਏ, ਪਰ ਫਿਰ ਵੀ ਉਹਨਾਂ ਦੇ ਘਰ ਵਿੱਚ ਬੱਚਾ ਨਹੀਂ ਹੋ ਰਿਹਾ ਸੀ। ਬੱਚਾ ਨਾ ਹੋਣ ਕਰਕੇ ਘਰ ਦੇ ਵਿੱਚ ਬਹੁਤ ਕਲੇਸ਼ ਹੋਣ ਲੱਗ ਪਿਆ ਸੀ। ਬੱਚਾ ਨਾ ਹੋਣ ਕਰਕੇ ਸੱਸ ਹਮੇਸ਼ਾ ਉਸ ਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਸੀ ਤੇ ਕਹਿੰਦੀ ਸੀ ਕਿ ਜੇਕਰ ਬੱਚਾ ਨਾ ਹੋਇਆ ਤਾਂ ਉਹਨਾਂ ਦਾ ਚਿਰਾਗ ਅੱਗੇ ਕਿਵੇਂ ਵਧੇਗਾ, ਅੱਗੇ ਕਿਵੇਂ ਚੱਲੇਗਾ। ਫਿਰ ਉਹਨਾਂ ਦੇ ਘਰ ਕੋਈ ਇੱਕ ਗੁਆਂਢਣ ਆਉਂਦੀ ਹੈ ਤੇ ਉਹ ਦੱਸਦੀ ਹੈ ਕਿ ਲਾਗੇ ਇੱਕ ਮੁਸਲਮਾਨ ਰਹਿੰਦਾ ਹੈ ਜਿਹੜਾ ਝਾੜ ਫੂਕ ਕਰਦਾ ਹੈ ਤੇ ਜਿਸ ਦੇ ਝਾੜ ਫੂਕ ਕਰਨ ਦੇ ਨਾਲ ਹੀ ਬੱਚਾ ਹੋ ਜਾਂਦਾ ਹੈ। ਉਹਦੀ ਸੱਸ ਬੜੀ ਖੁਸ਼ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਆਪਾਂ ਕੱਲ੍ਹ ਹੀ ਜਾਵਾਂਗੇ ਤੇ ਸ਼ਬਨਮ ਦਾ ਝਾੜ ਫੂਕ ਕਰਾ ਕੇ ਆਵਾਂਗੇ। ਉਹ ਇਸੇ ਤਰ੍ਹਾਂ ਕਰਦੇ ਨੇ, ਪਰ ਕੁਝ ਮਹੀਨਿਆਂ ਤੱਕ ਫਿਰ ਬੱਚਾ ਨਹੀਂ ਹੁੰਦਾ। ਫਿਰ ਇੱਕ ਦਿਨ ਵਸੀਮ ਖਾਨ ਜਿਸ ਏਜੰਸੀ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ, ਉੱਥੋਂ ਦਾ ਬਾਊ ਉਹਦੇ ਤੋਂ ਬਹੁਤ ਖੁਸ਼ ਹੁੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੇਰੀ ਤਨਖਾਹ ਵਧਾ ਦਿੰਨਾ, ਤੂੰ ਲਖਨਊ ਵਾਲੀ ਜਿਹੜੀ ਬ੍ਰਾਂਚ ਹੈ ਉੱਥੇ ਜਾ ਕੇ ਤੂੰ ਚਲਾ, ਉੱਥੇ ਤੈਨੂੰ ਰਹਿਣ ਵਾਸਤੇ ਕਮਰਾ ਵੀ ਮਿਲ ਜਾਵੇਗਾ ਤੇ ਖਾਣ ਪੀਣ ਦਾ ਵੀ ਤੇਰਾ ਪ੍ਰਬੰਧ ਕਰ ਦਿੱਤਾ ਜਾਵੇਗਾ। ਵਸੀਮ ਕਹਿੰਦਾ ਹੈ ਕਿ ਮੈਂ ਆਪਣੇ ਘਰ ਪਹਿਲਾਂ ਪੁੱਛਾਂਗਾ, ਫਿਰ ਮੈਂ ਤੁਹਾਨੂੰ ਦੱਸਾਂਗਾ। ਵਸੀਮ ਆਪਣੇ ਘਰਦਿਆਂ ਦੇ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਲਖਨਊ ਜਾਣਾ ਪੈ ਰਿਹਾ ਹੈ ਤੇ ਮੇਰੀ ਤਨਖਾਹ ਵੀ ਜਿਹੜੀ ਹੈ ਉਹ ਅੱਗੇ ਨਾਲੋਂ ਜ਼ਿਆਦਾ ਹੋ ਜਾਵੇਗੀ। ਉਹਦੇ ਘਰ ਵਾਲੇ ਵੀ ਖੁਸ਼ ਹੁੰਦੇ ਨੇ ਤੇ ਉਹ ਵੀ ਕਹਿੰਦੇ ਨੇ ਕਿ ਠੀਕ ਹੈ, ਤੇਰੀ ਤਨਖਾਹ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਾ ਸਕਦਾ ਹੈ। ਫਿਰ ਉਹ ਵਸੀਮ ਖਾਨ ਲਖਨਊ ਜਾ ਕੇ ਰਹਿਣ ਲੱਗ ਪੈਂਦਾ ਹੈ ਤੇ ਹੁਣ ਉਹ ਇੱਕ ਮਹੀਨੇ ਵਿੱਚ ਸਿਰਫ ਇੱਕ ਵਾਰੀ ਹੀ ਘਰ ਆਉਂਦਾ ਹੈ। ਸ਼ਬਨਮ ਉਸ ਨੂੰ ਅਕਸਰ ਹੀ ਫੋਨ ਕਰਕੇ ਕਹਿੰਦੀ ਸੀ ਕਿ ਉਸ ਨੂੰ ਵੀ ਨਾਲ ਲੈ ਕੇ ਜਾ। ਉਹ ਕਹਿੰਦਾ ਸੀ ਕਿ ਜੇਕਰ ਮੈਂ ਤੈਨੂੰ ਨਾਲ ਲੈ ਕੇ ਆ ਗਿਆ ਤਾਂ ਮੇਰੇ ਘਰ ਵਾਲਿਆਂ ਦੀ, ਮੇਰੇ ਮਾਂ-ਬਾਪ ਦੀ ਸੇਵਾ ਕੌਣ ਕਰੇਗਾ, ਇਸ ਲਈ ਮੈਨੂੰ ਇੱਕ ਸਾਲ ਇੱਥੇ ਮੈਂ ਲਾਵਾਂਗਾ, ਉਸ ਤੋਂ ਬਾਅਦ ਫਿਰ ਮੈਂ ਰਾਏਬਰੇਲੀ ਵਾਪਸ ਆ ਕੇ ਰਹਾਂਗਾ। ਇੱਕ ਦਿਨ ਸ਼ਬਨਮ ਦੇ ਘਰ ਸ਼ਬਨਮ ਦਾ ਤੇ ਉਹਦੀ ਸੱਸ ਦੇ ਨਾਲ ਬਹੁਤ ਹੀ ਕਲੇਸ਼ ਹੋ ਰਿਹਾ ਸੀ। ਉਹਦੀ ਸੱਸ ਕਹਿ ਰਹੀ ਸੀ ਕਿ ਤੂੰ ਇੱਕ ਬਾਂਝ ਹੈ, ਤੂੰ ਬੱਚਾ ਨਹੀਂ ਪੈਦਾ ਕਰ ਸਕਦੀ, ਤੂੰ ਜੇਕਰ ਬੱਚਾ ਨਹੀਂ ਕਰੇਂਗੀ ਤਾਂ ਸਾਡਾ ਵੰਸ਼ ਕਿਵੇਂ ਚੱਲੇਗਾ। ਇਸੇ ਦੌਰਾਨ ਹੀ ਉਹਦਾ ਸਹੁਰਾ ਆ ਜਾਂਦਾ ਹੈ। ਉਹਦੀ ਸੱਸ ਉਸ ਨੂੰ ਕਹਿੰਦੀ ਹੈ ਕਿ ਜੇਕਰ ਵਸੀਮ ਕੋਲੋਂ ਕੁਝ ਨਹੀਂ ਹੋ ਰਿਹਾ ਤਾਂ ਤੁਸੀਂ ਕੁਝ ਕਰਕੇ ਵੇਖੋ। ਬਤਲੋ ਖਾਨ ਨੂੰ ਇਹ ਗੱਲ ਜਿਹੜੀ ਹੈ ਉਹਦੇ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ। ਬਤਲੋ ਖਾਨ ਉਹਦੀ ਘਰਵਾਲੀ ਪੂਰੀ ਰਾਤ ਬੈਠ ਕੇ ਇਹੋ ਪਲਾਨ ਬਣਾਉਂਦੇ ਹਨ ਕਿ ਕਿਵੇਂ ਬੱਚਾ ਪੈਦਾ ਕੀਤਾ ਜਾਵੇ। ਅਗਲੇ ਦਿਨ ਬਤਲੋ ਖਾਨ ਰੋਜ਼ਮਰਰਾ ਦੀ ਜ਼ਿੰਦਗੀ ਵਾਂਗੂ ਆਪਣਾ ਆਟੋ ਕੱਢਦਾ ਹੈ ਤਾਂ ਆਪਣੀ ਦਿਹਾੜੀ ਲਾਉਣ ਚਲਾ ਜਾਂਦਾ ਹੈ। ਸ਼ਾਮ ਨੂੰ ਦਿਹਾੜੀ ਲਾ ਕੇ ਜਦੋਂ ਬਤਲੋ ਖਾਨ ਵਾਪਸ ਆਉਂਦਾ ਹੈ ਤਾਂ ਖੂਬ ਸ਼ਰਾਬ ਪੀ ਕੇ ਆਉਂਦਾ ਹੈ। ਘਰ ਆ ਕੇ ਬਤਲੋ ਖਾਨ ਥੋੜੀ ਦੇਰ ਤੱਕ ਆਪਣੀ ਘਰਵਾਲੀ ਦੇ ਨਾਲ ਬੈਠ ਕੇ ਗੱਲਾਂ ਕਰਦਾ ਹੈ ਤਾਂ ਉਸ ਤੋਂ ਬਾਅਦ ਉਹ ਕਮਰੇ ਦੇ ਵਿੱਚ ਚਲਾ ਜਾਂਦਾ ਹੈ ਤੇ ਥੋੜੀ ਦੇਰ ਬਾਅਦ ਹੀ ਉਹਦੀ ਸੱਸ ਜਿਹੜੀ ਹੈ ਸ਼ਬਨਮ ਨੂੰ ਵੀ ਬਤਲੋ ਖਾਨ ਦੇ ਕਮਰੇ ਦੇ ਵਿੱਚ ਭੇਜ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੇਰੇ ਅੱਜ ਸਹੁਰੇ ਦੀ ਤਬੀਅਤ ਥੋੜੀ ਖਰਾਬ ਹੈ, ਤੂੰ ਉਸ ਨੂੰ ਜਾ ਕੇ ਚਾਹ ਪਾਣੀ ਜਾਂ ਫਿਰ ਖਾਣਾ ਪੁੱਛ ਕੇ ਆ।
ਜਿਵੇਂ ਹੀ ਸ਼ਬਨਮ ਆਪਣੇ ਸਹੁਰੇ ਦੇ ਕਮਰੇ ਦੇ ਅੰਦਰ ਜਾਂਦੀ ਹੈ ਤਾਂ ਪਿੱਛੋਂ ਉਹਦੀ ਸੱਸ ਦਰਵਾਜ਼ਾ ਬੰਦ ਕਰ ਦਿੰਦੀ ਹੈ ਤੇ ਜਿਵੇਂ ਹੀ ਦਰਵਾਜ਼ਾ ਬੰਦ ਹੁੰਦਾ ਹੈ, ਉਹਦਾ ਸਹੁਰਾ ਬਤਲੋ ਖਾਨ ਉੱਠ ਕੇ ਉਹਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹਦੇ ਲੱਖ ਮਨਾ ਕਰਨ ਤੋਂ ਬਾਅਦ ਵੀ ਅੱਧੇ ਘੰਟੇ ਤੱਕ ਉਹ ਉਹਦੇ ਨਾਲ ਅਵੈਧ ਸੰਬੰਧ ਬਣਾਉਂਦਾ ਰਹਿੰਦਾ ਹੈ। ਸ਼ਬਨਮ ਗਿਰਗਰਾਉਂਦੀ ਹੈ, ਕਹਿੰਦੀ ਹੈ ਕਿ ਪਾਪਾ ਜੀ, ਇਹ ਪਾਪ ਹੈ, ਇਹ ਕੰਮ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਪਰ ਬਤਲੋ ਖਾਨ ਇੱਕ ਨਹੀਂ ਸੁਣਦਾ। ਕਰੀਬ ਅੱਧੇ ਘੰਟੇ ਬਾਅਦ ਸ਼ਬਨਮ ਦੀ ਸੱਸ ਦਰਵਾਜ਼ਾ ਖੋਲ੍ਹਦੀ ਹੈ ਤੇ ਰੋਂਦੀ ਕੁਰਲਾਉਂਦੀ ਸ਼ਬਨਮ ਨੂੰ ਆਪਣੇ ਨਾਲ ਲੈ ਚਲੀ ਜਾਂਦੀ ਹੈ। ਹੁਣ ਬਤਲੋ ਖਾਨ ਦਾ ਰੋਜ਼ ਦਾ ਕੰਮ ਹੋ ਗਿਆ ਸੀ, ਜਦੋਂ ਉਸ ਦਾ ਮੂਡ ਕਰਦਾ ਉਦੋਂ ਹੀ ਸ਼ਬਨਮ ਦੇ ਨਾਲ ਉਹ ਸੰਬੰਧ ਬਣਾ ਲੈਂਦਾ। ਕਰੀਬ ਤਿੰਨ ਮਹੀਨੇ ਤੱਕ ਸ਼ਬਨਮ ਦੇ ਨਾਲ ਉਹ ਇਸੇ ਤਰ੍ਹਾਂ ਹੀ ਸੰਬੰਧ ਬਣਾਉਂਦਾ ਰਿਹਾ। ਇਸ ਵਿੱਚ ਵਸੀਮ ਖਾਨ ਦਾ ਕਈ ਵਾਰੀ ਸ਼ਬਨਮ ਨੂੰ ਫੋਨ ਵੀ ਆਉਂਦਾ ਸੀ, ਪਰ ਸ਼ਬਨਮ ਦੀ ਸੱਸ ਨੇ ਉਸ ਨੂੰ ਮਨਾ ਕੀਤਾ ਹੋਇਆ ਸੀ ਕਿ ਤੂੰ ਕੁਝ ਵੀ ਨਹੀਂ ਦੱਸੇਂਗੀ, ਕਿਉਂਕਿ ਇਹ ਵੀ ਧਮਕੀ ਦਿੱਤੀ ਹੋਈ ਸੀ ਕਿ ਜੇਕਰ ਉਸਨੇ ਵਸੀਮ ਖਾਨ ਨੂੰ ਕੁਝ ਦੱਸਿਆ ਤਾਂ ਉਹ ਉਸ ਨੂੰ ਘਰੋਂ ਬਾਹਰ ਕੱਢ ਦੇਵੇਗੀ। ਥੋੜੇ ਦਿਨ ਗੁਜ਼ਰਦੇ ਨੇ, ਵਸੀਮ ਦੇ ਘਰ ਖੁਸ਼ੀਆਂ ਦੀ ਲਹਿਰ ਆ ਜਾਂਦੀ ਹੈ ਕਿਉਂਕਿ ਸ਼ਬਨਮ ਮਾਂ ਬਣਨ ਵਾਲੀ ਸੀ। ਘਰ ਦੇ ਸਾਰੇ ਜਿਹੜੇ ਜੀ ਬਹੁਤ ਖੁਸ਼ ਸਨ, ਜਸ਼ਨ ਮਨਾਏ ਜਾਂਦੇ ਹਨ। ਪਰ ਵਸੀਮ ਥੋੜਾ ਦੁਖੀ ਸੀ। ਉਹ ਸੋਚਦਾ ਸੀ ਕਿ ਮੈਂ ਪਹਿਲਾਂ ਜਦੋਂ ਘਰ ਰਹਿੰਦਾ ਸੀ ਉਦੋਂ ਸਾਡੇ ਘਰ ਵਿੱਚ ਬੱਚਾ ਨਹੀਂ ਹੋਇਆ, ਤਾਂ ਹੁਣ ਬਾਹਰ ਆ ਕੇ ਮੈਂ ਰਹਿ ਰਿਹਾ ਹਾਂ ਤਾਂ ਹੁਣ ਬੜੀ ਜਲਦੀ ਬੱਚਾ ਹੋ ਗਿਆ। ਉਹ ਥੋੜਾ ਸ਼ੱਕ ਕਰਦਾ ਹੈ। ਉਹ ਲਖਨਊ ਤੋਂ ਆਪਣੇ ਘਰ ਸਿੱਧਾ ਆਉਂਦਾ ਹੈ ਤੇ ਵਸੀਮ ਜਦੋਂ ਘਰ ਪਹੁੰਚਦਾ ਹੈ ਤਾਂ ਸ਼ਬਨਮ ਨੂੰ ਪੁੱਛਦਾ ਹੈ। ਉਹ ਕਹਿੰਦਾ ਹੈ ਕਿ ਸੱਚ ਦੱਸ, ਇਹ ਕਿਵੇਂ ਹੋ ਸਕਦਾ ਹੈ? ਮੈਂ ਤਾਂ ਲਖਨਊ ਰਹਿਣਾ ਹਾਂ ਜ਼ਿਆਦਾਤਰ, ਤੇ ਇਹ ਬੱਚਾ ਕਿਵੇਂ ਹੋ ਗਿਆ? ਪਹਿਲਾਂ ਤਾਂ ਸ਼ਬਨਮ ਥੋੜੇ ਆਲਮਟੋਲ ਕਰਦੀ ਹੈ, ਪਰ ਜਦੋਂ ਵਸੀਮ ਖਾਨ ਆਪਣੀ ਕਸਮ ਦਿੰਦਾ ਹੈ ਤਾਂ ਫਿਰ ਸ਼ਬਨਮ ਟੁੱਟ ਜਾਂਦੀ ਹੈ ਤੇ ਸਾਰੀ ਕਾਲੀ ਕਰਤੂਤ ਆਪਣੇ ਸਹੁਰੇ ਦੀ ਉਸ ਨੂੰ ਦੱਸ ਦਿੰਦੀ ਹੈ ਤੇ ਇਹ ਵੀ ਦੱਸਦੀ ਹੈ ਕਿ ਕਿਵੇਂ ਉਸ ਨਾਲ ਉਹ ਸੰਬੰਧ ਬਣਾਉਂਦਾ ਸੀ ਤੇ ਕਿੰਨੇ ਦਿਨਾਂ ਤੋਂ ਬਣਾ ਰਿਹਾ ਸੀ। ਇਹ ਸਭ ਸੁਣ ਕੇ ਵਸੀਮ ਖਾਨ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਉਹ ਪੂਰੀ ਤਰ੍ਹਾਂ ਚੌਂਕ ਜਾਂਦਾ ਹੈ। ਫਿਰ ਉਹ ਆਪਣੇ ਪਿਓ ਦੇ ਕੋਲ ਜਾਂਦਾ ਹੈ ਤੇ ਆਪਣੀ ਮਾਂ ਨੂੰ ਲਾਗੇ ਖੜਾ ਕਰਕੇ ਉਸ ਨੂੰ ਖੜੀਆਂ ਖੋਟੀਆਂ ਸੁਣਾਉਂਦਾ ਹੈ। ਇਸ ਤੋਂ ਬਾਅਦ ਉਹ ਸ਼ਬਨਮ ਨੂੰ ਕਹਿੰਦਾ ਹੈ ਕਿ ਆਪਾਂ ਦੋਨੇ ਜਾਣੇ ਚੱਲ ਕੇ ਲਖਨਊ ਰਹਾਂਗੇ। ਫਿਰ ਉਹ ਦੋਨੇ ਜਾਣੇ ਮਿਲ ਕੇ ਲਖਨਊ ਰਹਿਣ ਲੱਗ ਜਾਂਦੇ ਨੇ ਤਾਂ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰਦੇ ਨੇ। ਅੱਜ ਵੀ ਉਹ ਦੋਨੇ ਜਾਣੇ ਮਿਲ ਕੇ ਲਖਨਊ ਰਹਿ ਰਹੇ ਨੇ ਤੇ ਉਹਨਾਂ ਦੋਨਾਂ ਨੇ ਆਪਣੇ ਘਰਾਂ ਵਾਲਿਆਂ ਦੇ ਨਾਲ ਕੋਈ ਵੀ ਰਿਸ਼ਤਾ ਨਾਤਾ ਨਹੀਂ ਰੱਖਿਆ। ਇਹ ਸੀ ਅੱਜ ਦੀ ਸ਼ਬਨਮ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।